ਦੇ ਵਿੱਚ ਇਸ ਮਹਾਂ ਰੈਲੀ ਨੂੰ ਨਾਂ ਦਿੱਤਾ ਹੈ ਕਿ ਪਾਪ ਦਾ ਅੰਤ ਤੁਰੰਤ। ਥੋੜਾ ਔਡ ਜਿਹਾ ਨਾਮ ਲੱਗਦਾ ਹੈ, ਕਿਉਂਕਿ ਕਈ ਵਾਰੀ ਵਿਸ਼ੇ ਦੇ ਵਿੱਚ ਇੰਨੇ ਡੂੰਘੇ ਚਲੇ ਜਾਈਦਾ ਕਿ ਉੱਥੇ ਜਾ ਕੇ ਫਿਰ ਕੋਈ ਗੱਲ ਜਿਹੜੀ ਸੁੱਝਦੀ ਹੈ ਉਹ ਬੜੇ ਹੀ ਉਹ ਕੀਮਤੀ ਹੁੰਦੀ ਹੈ। ਜਦੋਂ ਇਸ ਨਾਮ ਦੇ ਇਸ਼ਤਿਹਾਰ ਸਟਿੱਕਰ ਛਪਵਾ ਲਏ ਤੇ ਮਨ ਦੇ ਵਿੱਚ ਆ ਰਿਹਾ ਸੀਗਾ, ਅੱਗੇ ਵੀ ਇੱਕ ਦਿਨ ਇੱਥੇ ਖੜ ਕੇ ਜਦੋਂ ਅਸੀਂ ਵਿਚਾਰ ਸਾਂਝੇ ਕੀਤੀ ਸੀ, ਉਹਦੇ ਚ ਦਾਸ ਨੇ ਬੋਲਿਆ ਸੀ ਕਿ ਨਹਿ ਬਿਲੰਬ ਧਰਮੰਗ ਬਿਲੰਬ ਪਾਪੰਗ। ਸ਼ਲੋਕ ਸੰਸਕ੍ਰਿਤੀ ਦੇ ਵਿੱਚ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਦੇ ਬਚਨ ਨੇ ਕਿ ਧਰਮ ਦਾ ਕਾਰਜ ਕਰਨ ਲੱਗਿਆਂ ਦੇਰੀ ਨਾ ਕਰੋ ਤੇ ਬੇਅਦਬੀਆਂ ਨੂੰ ਰੋਕਣਾ ਇਸ ਤੋਂ ਵੱਡਾ ਧਰਮ ਦਾ ਕਾਰਜ ਹੋਰ ਕੀ ਹੋ ਸਕਦਾ। ਇਹ ਪਾਪ ਕਿਹੜਾ ਜਿਹੜੀ ਜਿਹਦੀ ਗੱਲ ਅਸੀਂ ਇੱਥੇ ਕਰਦੇ ਪਏ ਹਾਂ। ਜੇ ਤੁਸੀਂ ਮੇਰੇ ਗੱਲ ਨਾਲ ਸਹਿਮਤ ਹੋ ਤਾਂ ਇੱਥੇ ਆਪਣੇ ਵੱਲੋਂ ਰਿਐਕਸ਼ਨ ਜ਼ਰੂਰ ਦਿਓ ਕਿ ਤੁਸੀਂ ਨਹੀਂ ਚਾਹੁੰਦੇ ਕਿ ਇਹ ਬੇਅਦਬੀਆਂ ਦਾ ਪਾਪ ਜਿਹੜਾ ਉਹ ਬੰਦ ਹੋ ਜੇ ਪੰਜਾਬ 'ਚੋਂ। ਇਹਦੋਂ ਵੱਡਾ ਪਾਪ ਕੀ ਹੋ ਸਕਦਾ? ਇੱਥੇ ਜ਼ਰੂਰ ਮੈਨੂੰ ਤੁਹਾਡੇ ਰਿਐਕਸ਼ਨ ਚਾਹੀਦੇ ਹੋਣਗੇ। ਧੰਨਵਾਦ, ਤੁਸੀਂ ਆਪਣਾ ਰਿਐਕਸ਼ਨ ਦੇ ਰਹੇ ਹੋ, ਇਹਨੂੰ ਸ਼ੇਅਰ ਵੀ ਕਰ ਦਿਓ। ਬਿਲਕੁਲ ਮੇਰੇ ਵੀਰ ਕਈ ਫਤਿਹ ਸਾਂਝੀ ਕਰਦੇ ਪਏ ਨੇ, ਰਿੰਕੂ ਸਰਦਾਰ ਜੀ, ਹੋਰ ਵੀ ਬਹੁਤ ਸਾਰੇ ਨੇ। ਮੈਂ ਬਾਅਦ ਦੇ ਵਿੱਚ ਆਪ ਜੀ ਦੇ ਨਾਲ ਉਸ ਢੰਗ ਨਾਲ ਰੂਬਰੂ ਹੋਵਾਂਗਾ। ਥੋੜਾ ਜਿਹਾ ਵਿਸ਼ਾ ਆਪਾਂ, ਕਿਉਂਕਿ ਵਿਸ਼ਾ ਬੜਾ ਗੰਭੀਰ ਹੈ, ਕਿਉਂਕਿ ਅਸੀਂ ਪਿਛਲੇ ਕਰੀਬ ਸਵਾ ਚਾਰ ਕੀ ਸਾਢੇ ਚਾਰ ਸਾਲ ਹੋ ਚੱਲੇ ਇੱਕ ਸਤੰਬਰ ਦੋ ਹਜ਼ਾਰ ਇੱਕੀ ਤੋਂ ਆਪ ਸੰਗਤਾਂ ਦੇ ਨਾਲ ਬਹੁਤ ਨੇੜੇ ਹੋ ਕੇ ਵਿਚਰਨ ਦਾ ਮੌਕਾ ਮਿਲਦਾ, ਤੇ ਜਦੋਂ ਅਸੀਂ ਜਾ ਕੇ ਗੁਰੂ ਘਰਾਂ 'ਚ ਸਮਾਗਮ ਕਰਦੇ ਹਾਂ ਨਾ, ਅੱਠੇ ਪਹਿਰ ਟਹਿਲ ਸੇਵਾ ਲਹਿਰ ਦੇ ਤਹਿਤ ਕਿ ਬੇਅਦਬੀਆਂ ਰੋਕਣ ਲਈ ਆਪਾਂ ਕੀ ਕੁਝ ਕਰ ਸਕਦੇ ਹਾਂ, ਤੇ ਕਈ ਵਾਰੀ ਸੰਗਤਾਂ ਸਾਨੂੰ ਪੁੱਛਦੀਆਂ ਨੇ ਕਿ ਸਾਡਾ ਵੀ ਜੀ ਕਰਦਾ ਕੁਝ ਕਰੀਏ, ਅਸੀਂ ਵੀ ਕੁਝ ਕਰਨਾ ਚਾਹੁੰਦੇ ਹਾਂ। ਸੋ ਮੈਂ ਸਮਝਦਾ ਕਿ ਇਦਾਂ ਹੀ ਅਸੀਂ ਸਾਰੇ ਹੀ ਇੱਕ ਗੱਲ ਪੱਕੀ ਚਾਹੁੰਦੇ ਹਾਂ ਕਿ ਬੇਅਦਬੀਆਂ ਬੰਦ ਹੋਣੀਆਂ ਚਾਹੀਦੀਆਂ। ਮੈਨੂੰ ਨਹੀਂ ਲੱਗਦਾ ਕੋਈ ਵੀ ਕੋਈ ਦੁਸ਼ਟ ਆਤਮਾ ਹੀ ਹੋਏਗੀ, ਕੋਈ ਮੈਨੂੰ ਲੱਗਦਾ ਕੋਈ ਹਰਨਾਕਸ਼ ਦੀ ਕੋਈ ਗੰਦੀ ਔਲਾਦ ਹੋ ਜੇ ਤੇ ਕਹਿ ਨਹੀਂ ਸਕਦੇ, ਪਰ ਹਰਨਾਕਸ਼ ਦੀ ਔਲਾਦ ਤਾਂ ਬੜੀ ਚੰਗੀ ਸੀਗੀ। ਜੇ ਕੋਈ ਹਰਨਾਕਸ਼ ਹੀ ਜੰਮ ਪਏ ਤਾਂ ਉਹਦਾ ਤਾਂ ਗੱਲ ਹੋਰ ਹੈ।
ਪਰ ਹਰ ਪੰਜਾਬੀ ਇਹ ਗੱਲ ਚਾਹੁੰਦਾ ਕਿ ਬੇਅਦਬੀਆਂ ਰੁਕਣੀਆਂ ਚਾਹੀਦੀਆਂ। ਭਾਈ ਜੇ ਆਪਾਂ ਸਾਰੇ ਚਾਹੁੰਦੇ, ਫਿਰ ਇਹਦੇ ਚ ਦੇਰੀ ਕਾਹਤੋਂ ਆ? ਮੈਂ ਸਰਕਾਰ ਨੂੰ ਇਹ ਸਵਾਲ ਕਰਨਾ ਚਾਹੁੰਦਾ ਇਸ ਵੇਲੇ, ਭਾਈ ਜੇ ਤੁਸੀਂ ਵੀ ਚਾਹੁੰਦੇ ਹੋ, ਕਿਉਂਕਿ ਪਿੱਛੇ ਕਈ ਵਾਰੀ ਪਿੱਛੇ ਡੇਲੀ ਪੋਸਟ ਟੀਵੀ ਦੇ ਉੱਤੇ ਇੱਕ ਡਿਬੇਟ ਹੋ ਰਹੀ ਸੀ, ਉਹਦੇ ਵਿੱਚ ਸਾਡੇ ਨਾਲ ਦਾਸ ਵੀ ਉਹਦੇ ਵਿੱਚ ਸ਼ਾਮਲ ਸੀਗਾ ਤੇ ਬਲਤੇਜ ਪੰਨੂ ਜੀ ਜਿਹੜੇ ਪੰਜਾਬ ਸਰਕਾਰ ਦੇ ਮੀਡੀਆ ਐਡਵਾਈਜ਼ਰ ਵੀ ਨੇ, ਜਨਰਲ ਸਕੱਤਰ ਵੀ ਨੇ ਪਾਰਟੀ ਦੇ, ਉਹ ਵੀ ਸਾਡੇ ਨਾਲ ਸ਼ਾਮਲ ਹੋਏ ਸੀ ਤੇ ਉਹ ਕਹਿੰਦੇ ਸੀ ਕਿ ਕੁਝ ਹਫ਼ਤਿਆਂ ਤੱਕ। ਮੈਂ ਇੱਕ ਗੱਲ ਗੁਰਬਾਣੀ ਦੇ ਇਸੇ ਫਰਮਾਨ ਤੋਂ, ਪੰਚਮ ਪਾਤਸ਼ਾਹ ਦੇ ਫਰਮਾਨ ਦੇ ਹਵਾਲੇ ਨਾਲ ਕਹਿਣਾ ਕਿ ਮਹਾਰਾਜ ਤਾਂ ਕਹਿੰਦੇ ਵੀ ਚੰਗਾ ਕੰਮ ਕਰਨ ਲੱਗਿਆਂ ਦੇਰੀ ਨਾ ਕਰੋ, ਨਹਿ ਬਿਲੰਬ ਧਰਮੰਗ ਬਿਲੰਬ ਪਾਪੰ, ਪਾਪ ਕਰਨ ਲੱਗਿਆਂ ਦੇਰੀ ਕਰ ਲੋ। ਜਿਹੜੇ ਦੁਸ਼ਟ ਬੇਅਦਬੀਆਂ ਕਰਦੇ ਨੇ ਉਹ ਪੰਜਾਹ ਵਾਰੀ ਸੋਚੋ, ਇਹਦੋਂ ਵੱਡਾ ਮਹਾਂ ਬੱਜਰ ਪਾਪ ਹੋਰ ਕੀ ਹੋ ਸਕਦਾ ਹੈ। ਤੇ ਜਿਹੜੇ ਬੇਅਦਬੀਆਂ ਰੋਕਣ ਵਾਲੇ ਹੋ, ਜਿਹੜੇ ਕਾਨੂੰਨ ਬਣਾਉਣ ਵਾਲੇ ਹੋ, ਤੁਸੀਂ ਦੇਰੀ ਨਾ ਕਰੋ। ਇਹ ਗੁਰੂ ਸਾਹਿਬ ਦਾ ਫਰਮਾਨ ਹੈ, ਇਹਨੂੰ ਤੁਰੰਤ ਲਾਗੂ ਕਰ ਦਿਓ। ਇਹ ਰਾਜਨੀਤੀ ਦਾ ਵਿਸ਼ਾ ਨਹੀਂ ਹੈ। ਮੈਂ ਇੱਕ ਗੱਲ ਇੱਥੇ ਕਹਿਣੀ ਚਾਹਾਂਗਾ, ਕਿਉਂਕਿ ਕਈ ਵਾਰੀ ਰਾਜਨੀਤੀ ਦੇ ਵਿੱਚ ਬੜੇ ਜਮ੍ਹਾਂ ਘਟਾਓ ਕੀਤੇ ਜਾਂਦੇ ਨੇ ਕਿ ਸਾਨੂੰ ਹੁਣ ਫਾਇਦਾ, ਕਿ ਸਾਨੂੰ ਦਸ ਦਿਨ ਬਾਅਦ ਚ ਫਾਇਦਾ, ਕਿ ਸਾਨੂੰ ਇਦੋਂ ਫਾਇਦਾ। ਤੁਸੀਂ ਇਹ ਸੋਚੋ ਕਿ ਜਿਹੜੀ ਬੇਅਦਬੀ ਹੋ ਰਹੀ ਹੈ ਨਾ, ਜੇ ਉਹ ਤੁਹਾਡੇ ਰਾਜ ਵਿੱਚ ਹੋ ਰਹੀ ਹੈ ਤੇ ਉਹਦਾ ਠੀਕਰਾ ਤੁਹਾਡੇ ਸਿਰ ਹੀ ਭੱਜਣਾ। ਮਤ ਸੋਚੋ ਕਿ ਇਹ ਕੋਈ ਖੇਡ ਤਮਾਸ਼ਾ ਹੈ, ਇਹ ਖੇਡ ਤਮਾਸ਼ਾ ਨਹੀਂ ਹੁੰਦਾ। ਇੱਕ ਹੋਰ ਫਰਮਾਨ ਗੁਰਬਾਣੀ ਦੇ ਵਿੱਚ ਆਉਂਦਾ, ਵਿਆਹੀ ਤਾਂ ਚਾਓ ਕੋ ਮਾਫ ਕਰਨਾ, ਕੁਆਰੀ ਤਾਂ ਚਾਓ ਵਿਆਹੀ ਤਾਂ ਮਾਮਲੇ। ਜਦੋਂ ਕੁਰਸੀ ਤੇ ਨਹੀਂ ਨਾ ਬੈਠੇ ਹੁੰਦੇ ਉਦੋਂ ਬੜਾ ਚਾਅ ਹੁੰਦਾ ਕਿ ਮੈਂ ਕੁਰਸੀ ਤੇ ਬਹਿ ਕੇ ਤੇ ਮੈਂ ਆਹ ਕਰ ਦਾਂਗਾ, ਮੈਂ ਆਹ ਕਰ ਦਾਂਗਾ, ਤੇ ਜਦੋਂ ਉਹ ਮਾਮਲੇ ਸਾਹਮਣੇ ਆਉਂਦੇ ਆ ਨਾ, ਹੁਣ ਇਹਨਾਂ ਕੋ ਬੇਅਦਬੀ ਦਾ ਕਾਨੂੰਨ ਵੀ ਨਹੀਂ ਬਣਦਾ ਪਿਆ। ਐਡੀ ਹਾਸੋਹੀਣੀ ਹਾਲਤ ਹੋਈ ਪਈ ਹੈ ਕਿ ਬੇਅਦਬੀ ਦਾ ਕਾਨੂੰਨ ਬਣਾਉਣ ਵਾਸਤੇ ਇੱਕ ਸਿੰਘ ਚਾਰ ਸੌ ਅੱਸੀ ਦਿਨ ਹੋ ਗਏ ਨੇ ਉਹਨੂੰ। ਆ ਮੈਂ ਤੁਹਾਨੂੰ ਫੇਰ ਦਿਖਾ ਦਿੰਦਾ, ਆ ਚਾਰ ਸੌ ਅੱਸੀ ਦਿਨ ਹੋ ਗਏ ਨੇ, ਉਹ ਉੱਪਰ ਚੜ੍ਹ ਕੇ ਬੈਠਾ ਹੋਇਆ। ਚਾਰ ਸੌ ਅੱਸੀ ਦਿਨ ਹੋ ਗਏ ਨੇ, ਚਾਰ ਸੌ ਅੱਸੀ ਦਿਨਾਂ ਦਾ ਉਹ ਸਿੰਘ ਉੱਤੇ ਚੜ੍ਹ ਕੇ ਬੈਠਾ ਹੋਇਆ। ਭਾਈ ਇਸ ਗੱਲ ਦੀ ਲੋੜ ਕੀ ਸੀਗੀ ਕਿ ਉਹਨੂੰ ਚਾਰ ਸੌ ਅੱਸੀ ਦਿਨ ਉੱਪਰ ਬਹਿਣਾ ਪੈਂਦਾ?
ਕੀ ਸਰਕਾਰ ਨੂੰ ਪਤਾ ਨਹੀਂ ਸੀ ਕਿ ਕਾਨੂੰਨ ਬਣਾਉਣਾ ਹੈ? ਕੀ ਇਹ ਗੱਲ ਵੀ ਭਾਈ ਗੁਰਜੀਤ ਸਿੰਘ ਨੂੰ ਦੱਸਣੀ ਪੈਣੀ ਸੀ ਕਿ ਇਹ ਕਾਨੂੰਨ ਬਣਾਉਣਾ ਜ਼ਰੂਰੀ ਹੈ? ਕਿਸੇ ਸਪੀਕਰ ਸਾਹਿਬ ਨੂੰ, ਮੁੱਖ ਮੰਤਰੀ ਸਾਹਿਬ ਨੂੰ, ਇੰਨੇ ਸੁੱਖ ਨਾਲ ਸਾਡੇ ਐਮਐਲਏ ਨੇ। ਮੈਨੂੰ ਫਿਰ ਬਾਰ-ਬਾਰ ਉਹ ਸਿੰਘ ਦਾ ਇੱਕ ਨਾ ਮਿਹਣਾ ਜਿਹਾ ਯਾਦ ਆ ਜਾਂਦਾ, ਇੱਥੇ ਹੀ ਸਟੇਜ ਦੇ ਉੱਤੇ ਬੋਲਦਿਆਂ ਉਹ ਹਰਿਆਣੇ ਵਾਲੇ ਵੀਰ ਉਹਨੇ ਆਖਿਆ ਕਿ ਅਸੀਂ ਬੜੇ ਹੈਰਾਨ ਆ। ਪਿੱਛੇ ਆਏ ਸੀ ਮੋਰਚੇ ਤੇ ਜਦੋਂ ਆਪਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਨੂੰ ਗਏ ਆ ਨਾ, ਤੇ ਉਹ ਕਹਿੰਦੇ ਅਸੀਂ ਬੜੇ ਹੈਰਾਨ ਆ ਕਿ ਪੰਜਾਬ ਦੇ ਵਿੱਚ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਤਿਕਾਰ ਵਾਸਤੇ ਕਾਨੂੰਨ ਬਣਾਉਣ ਲਈ ਸੰਘਰਸ਼ ਕਰਨਾ ਪੈ ਰਿਹਾ। ਕਿਸੇ ਦੂਜੇ ਸੂਬੇ 'ਚ, ਕਿਸੇ ਦੂਸਰੇ ਮੁਲਕ ਦੇ ਵਿੱਚ, ਹੁਣ ਜਿੱਦਾਂ ਪੱਗ ਦਾ ਮਸਲਾ ਹੈ, ਕਿਤੇ ਫਰਾਂਸ ਦੇ ਵਿੱਚ, ਕਿਸੇ ਦੂਜੇ ਮੁਲਕ 'ਚ ਜਿੱਥੇ ਕੋਈ ਉਹ ਨਹੀਂ ਜਾਣਦੇ ਸਿੱਖੀ ਕਲਚਰ ਨੂੰ, ਉੱਥੇ ਕੋਈ ਸੰਘਰਸ਼ ਕਰਨਾ ਪਏ ਜਾਂ ਕੁਝ ਕਿਸੇ ਸਰਕਾਰ ਨੂੰ ਕੋਈ ਸਮਝਾਉਣਾ ਪਏ ਤਾਂ ਮੰਨਿਆ। ਭਾਈ ਇੱਕ ਸੌ ਸਤਾਰਾਂ ਨੂੰ ਨਹੀਂ ਪਤਾ ਕਿ ਬੇਅਦਬੀਆਂ ਕਿੰਨੀਆਂ ਹੋ ਰਹੀਆਂ ਨੇ ਤੇ ਆ ਪਿਛਲੇ ਇੱਕ ਮਹੀਨੇ 'ਚ ਕਿੰਨੀਆਂ ਹੋ ਗਈਆਂ? ਇਹ ਤੁਹਾਨੂੰ ਨਹੀਂ ਪਤਾ ਭਾਈ? ਤੁਸੀਂ ਕਿਸੇ ਹੋਰ ਦੁਨੀਆ 'ਚ ਵੱਸਦੇ ਹੋ? ਕਿਉਂ ਭਾਈ ਗੁਰਜੀਤ ਸਿੰਘ ਨੂੰ ਉੱਤੇ ਚੜ੍ਹ ਕੇ ਬਹਿਣਾ ਪਏ? ਉਹਦਾ ਸੰਘਰਸ਼ ਆਰੰਭ ਕਰਨਾ ਹੀ ਸਾਡੀ ਸਰਕਾਰ ਦੀ ਨਲਾਇਕੀ ਹੈ। ਤੇ ਅਜੇ ਵੀ ਤੁਸੀਂ ਢੀਠ ਹੋਏ, ਇੰਨੇ ਢੀਠ ਹੋ ਗਏ ਹੋ ਕਿ ਸਿਲੈਕਟ ਕਮੇਟੀ ਦੇ ਵੀ ਛੇ ਮਹੀਨੇ ਵੀ ਲੰਘ ਗਏ ਤੇ ਅਜੇ ਵੀ ਕੋਈ ਗੱਲ ਨਹੀਂ ਕਰਕੇ ਰਾਜੀ। ਭਾਈ ਸਾਨੂੰ ਕੋਈ ਚਾਅ ਨਹੀਂ ਹੈ, ਸਾਨੂੰ ਕੋਈ ਚਾਅ ਨਹੀਂ ਧਰਨੇ ਲਾਉਣ ਦਾ ਜਾਂ ਇੱਥੇ ਸੰਘਰਸ਼ ਕਰਨ ਦਾ, ਜਾਂ ਭਾਈ ਗੁਰਜੀਤ ਸਿੰਘ ਕੋਈ ਐਡਾ ਨਹੀਂ ਸੀ ਵਿਹਲਾ ਕਿ ਉਹ ਹੁਣ ਪੰਜ ਸੌ ਦਿਨ ਹੋਣ ਨੂੰ ਆਏ ਨੇ ਤੇ ਉੱਤੇ ਚੜ੍ਹ ਕੇ ਬੈਠਾ ਆ। ਉਹਦਾ ਘਰ ਦਾ ਸਾਰਾ ਸਿਸਟਮ ਉਹਦੇ ਸਿਰ ਤੇ ਨਿਰਭਰ ਸੀ, ਉਹਦਾ ਸਾਰਾ ਡੇਅਰੀ ਫਾਰਮ ਜਿਹੜਾ ਉਹ ਸਾਰਾ ਹਿੱਲਿਆ ਪਿਆ, ਘਰ ਪਰਿਵਾਰ ਦਾ ਸਾਰਾ ਕੁਝ ਉਹਦਾ ਜਿਹੜਾ ਕੰਮ ਉਹਨੇ ਕਰਨੇ ਸੀ ਉਹ ਸਾਰੇ ਉਹਦੇ ਕਰਕੇ ਸਫਰ ਕਰਦੇ ਪਏ ਨੇ। ਉਹਦੀ ਮਾਤਾ, ਉਹਦੀਆਂ ਭੈਣਾਂ, ਉਹਦੇ ਭਣੇਵੇਂ, ਉਹਦਾ ਪੁੱਤਰ, ਉਹਦੀ ਸਿੰਘਣੀ, ਉਹਦੀਆਂ ਭੈਣਾਂ, ਕਿ ਉਹਦਾ ਵੀ ਇੱਕ ਹੱਸਦਾ ਵਸਦਾ ਪਰਿਵਾਰ ਹੈ। ਉਹ ਸਭ ਕੁਝ ਤਿਆਗ ਕੇ ਗੁਰੂ ਦੇ ਪਿਆਰ ਵਿੱਚ ਉੱਤੇ ਬੈਠਾ ਹੋਇਆ। ਭਈ ਸਾਡਾ ਨਹੀਂ ਫਿਰ ਕੋਈ ਪਿਆਰ ਜਾਗਣਾ ਚਾਹੀਦਾ? ਚਲੋ ਹੁਣ ਆਪਾਂ ਲੀਡਰਾਂ ਨੂੰ ਤਾਂ ਜੋ ਕਹਿਣਾ ਸੀ ਕਹਿਤਾ, ਹੁਣ ਮੈਂ ਸਿੱਖ ਸੰਗਤਾਂ ਦੇ ਨਾਲ ਇਹ ਗੱਲ ਸਾਂਝੀ ਕਰਨਾ ਚਾਹੁੰਦਾ ਕਿ ਗੁਰੂ ਗ੍ਰੰਥ ਸਾਹਿਬ ਸਿਰਫ ਭਾਈ ਗੁਰਜੀਤ ਸਿੰਘ ਖਾਲਸੇ ਦੇ ਆ, ਕੀ ਆਪਣੇ ਨਹੀਂ ਕੁਝ ਲੱਗਦੇ?
ਇਹਨਾਂ ਚਾਰ ਸੌ ਅੱਸੀ ਦਿਨਾਂ ਦੇ ਵਿੱਚ ਆਪਾਂ ਕੀ ਕੀਤਾ ਭਾਈ? ਉਦਾਂ ਤਾਂ ਆਪਾਂ ਸਾਰੇ ਕਹਿੰਦੇ ਕਿ ਹਾਂ, ਬੇਅਦਬੀਆਂ ਬੰਦ ਹੋਣੀਆਂ ਚਾਹੀਦੀਆਂ, ਤੇ ਬੇਅਦਬੀਆਂ ਰੋਕਣ ਵਾਸਤੇ ਜੇ ਕਾਨੂੰਨ ਬਣਾਉਣ ਦੀ ਗੱਲ ਹੋ ਰਹੀ ਹੈ ਤੇ ਉਸ ਕਾਨੂੰਨ ਬਣਾਉਣ ਦੇ ਮੋਰਚੇ ਵਿੱਚ ਸਾਡੀ ਕੀ ਸ਼ਮੂਲੀਅਤ ਆ? ਕਿੰਨੇ ਵਾਰੀ ਅਸੀਂ ਇਸ ਮੋਰਚੇ 'ਚ ਆਏ ਆ? ਜੇ ਆਪਾਂ ਪੰਜਾਬ ਜਾਂ ਲਾਗੇ ਹਰਿਆਣਾ ਜਾਂ ਹਿਮਾਚਲ ਜਾਂ ਕਿਤੇ ਲਾਗੇ ਬੰਨੇ ਵੱਸਦੇ ਆ ਜਾਂ ਦਿੱਲੀ ਤੱਕ ਵੱਸਦੇ ਆ। ਹੁਣ ਦਿੱਲੀ ਵਾਲੀਆਂ ਸੰਗਤਾਂ ਕਿੰਨੀ ਵਾਰੀ ਮੈਂ ਦੇਖਦਾ ਵਾਂ ਕਿ ਅਕਸਰ ਉਹਨਾਂ ਦੀਆਂ ਪੋਸਟਾਂ ਸਾਨੂੰ ਨਜ਼ਰ ਆਉਂਦੀਆਂ ਨੇ ਕਿ ਸ਼੍ਰੀ ਦਰਬਾਰ ਸਾਹਿਬ ਟ੍ਰੇਨਾਂ ਲੈ ਕੇ ਜਾਂਦੇ ਨੇ। ਹੋਰ ਵੀ ਸੰਗਤਾਂ ਇੱਧਰੋਂ ਵੀ ਕੋਈ ਹੁਣ ਹਜ਼ੂਰ ਸਾਹਿਬ ਤੱਕ ਸੰਗਤਾਂ ਜਾਂਦੀਆਂ ਨੇ ਪੰਜਾਬ ਤੋਂ, ਹੇਮਕੁੰਡ ਸਾਹਿਬ ਸੰਗਤਾਂ ਪੈਦਲ ਵੀ ਜਾਂਦੀਆਂ ਨੇ। ਭਾਈ ਸਮਾਣਾ ਐਡਾ ਤਾਂ ਦੂਰ ਨਹੀਂ ਹੈਗਾ ਮੇਰੇ ਵੀਰੋ, ਅਸੀਂ ਵੀ ਤਾਂ ਉਧਰ ਬਾਰਡਰ ਤੋਂ ਆਉਂਦੇ ਆ, ਸਾਨੂੰ ਵੀ ਪੰਜ ਘੰਟੇ ਲੱਗ ਜਾਂਦੇ ਆਉਂਦੇ ਆ, ਪਰ ਗੁਰੂ ਦੇ ਪਿਆਰ ਵਿੱਚ ਭੱਜੇ ਆਈਦਾ। ਉਹ ਇੱਕ ਗਾਉਂਦੇ ਹੁੰਦੇ ਨੇ ਨਾ ਗੁਰੂ ਪਿਆਰ ਵਾਲੇ, ਆਵਾਂ ਜਾਵਾਂ ਤੇਰੇ ਬਦਲੇ, ਮੇਰਾ ਕੰਮ ਨਾ ਸਮਾਣੇ ਵਿੱਚ ਕੋਈ। ਸਾਡਾ ਕੰਮ ਤਾਂ ਇੱਕੋ ਹੀ ਆ ਵੀ ਸਾਡੇ ਗੁਰੂ ਦੀ ਉਹ ਆਨ ਸ਼ਾਨ ਬਹਾਲ ਹੋਣੀ ਚਾਹੀਦੀ ਹੈ ਜਿਹਦੇ ਉੱਤੇ ਅਟੈਕ ਮਿੱਥ ਕੇ ਹੋ ਰਹੇ ਨੇ। ਇਹ ਕਿਸੇ ਵੀ ਡਿਬੇਟ ਦੇ ਵਿੱਚ ਜਦੋਂ ਅਸੀਂ ਬੈਠਦੇ ਹਾਂ, ਉੱਥੇ ਲੀਡਰ ਵੀ ਸਾਰੇ ਇਹੀ ਗੱਲਾਂ ਕਰਦੇ ਨੇ ਜਿਹੜੀਆਂ ਆਪਾਂ ਇੱਥੇ ਮੋਰਚੇ ਤੇ ਕਰਦੇ ਹਾਂ। ਪਤਾ ਤਾਂ ਇਹਨਾਂ ਨੂੰ ਸਾਰਾ ਹੈ, ਪਰ ਇਹ ਕਾਨੂੰਨ ਪਤਾ ਕਦੋਂ ਬਣਨਾ? ਜਦੋਂ ਤੁਸੀਂ ਘਰਾਂ ਤੋਂ ਨਿਕਲੇ। ਮੈਂ ਅੱਜ ਇਸ ਮੌਕੇ ਤੁਹਾਨੂੰ ਦੱਸਣਾ ਚਾਹੁੰਦਾ ਕਿ ਵੱਡੇ ਪੱਧਰ ਤੇ ਕਿਸਾਨ ਯੂਨੀਅਨ ਆ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ, ਉਹ ਪੂਰੇ ਦਲ ਬਲ ਦੇ ਨਾਲ ਪਹੁੰਚ ਰਹੇ ਨੇ। ਇੱਕ ਇੱਕ ਜ਼ਿਲ੍ਹੇ ਚੋਂ ਕਈ ਕਈ ਬੱਸਾਂ ਆ ਰਹੀਆਂ ਨੇ। ਮੈਨੂੰ ਹੁਣੇ ਗੱਲ ਹੋਈ ਸੀ, ਇੱਕ ਇੱਕ ਜ਼ਿਲ੍ਹੇ ਚੋਂ ਕਈ ਕਈ ਬੱਸਾਂ ਆ ਰਹੀਆਂ ਤੇ ਆਪਾਂ ਦੇਖ ਲਈਏ ਕਿ ਬੱਸ ਜ਼ਿਲ੍ਹੇ ਕਿੰਨੇ ਨੇ। ਇਦਾਂ ਹੀ ਹਰਿਆਣੇ ਤੋਂ ਸਾਡੇ ਵੀਰ ਭਾਰਤੀ ਕਿਸਾਨ ਯੂਨੀਅਨ ਸ਼ਹੀਦ ਭਗਤ ਸਿੰਘ, ਉਹ ਵੀ ਕਈ ਬੱਸਾਂ ਦਾ ਪ੍ਰਬੰਧ ਕਰੀ ਬੈਠੇ ਨੇ। ਭਾਰਤੀ ਕਿਸਾਨ ਯੂਨੀਅਨ ਆਜ਼ਾਦ, ਉਹ ਵੀ ਗੁਰਮੁਖ ਪਿਆਰੇ ਆਏ ਸੀ ਕੱਲ, ਤੁਸੀਂ ਉਹਨਾਂ ਦੀ ਵੀਡੀਓ ਇੱਥੇ ਸਾਡੇ ਨਾਲ ਵੇਖੀ ਸੀ। ਨਿਸ਼ਕਾਮ ਕੀਰਤਨੀ ਜਥਾ ਗੁਰਦਾਸਪੁਰ, ਉਹ ਵੀ ਆ ਰਹੇ ਨੇ ਵੱਡੀ ਗਿਣਤੀ 'ਚ। ਬਾਬਾ ਗੁਰਮੀਤ ਸਿੰਘ ਜੀ ਪਾਤੜਾਂ ਵਾਲੇ, ਰਾੜਾ ਸਾਹਿਬ ਸੰਪਰਦਾ, ਉਹ ਵੀ ਆ ਰਹੇ ਨੇ। ਭਾਈ ਬਾਕੀਆਂ ਨੂੰ ਵੀ ਬੇਨਤੀ ਆ, ਜੇ ਪਹਿਲਾਂ ਨਹੀਂ ਆ ਸਕੇ ਕਿਸੇ ਕਾਰਨ ਭਾਈ, ਹੁਣੀ ਆ ਜਾਓ। ਜੇ ਕੋਈ ਬਿਲਕੁਲ ਹੀ ਦੂਰ ਦੁਰਾਡੇ ਬੈਠਾ ਕਿ ਜਿੱਥੋਂ ਉਹ ਨਹੀਂ ਆ ਸਕਦਾ, ਤੇ ਉਹ ਇੱਕ ਸੁਨੇਹਾ ਹੀ, ਇੱਕ ਪੋਸਟ ਹੀ ਪਾ ਦਿਓ। ਸੋਸ਼ਲ ਮੀਡੀਆ ਦੇ ਜ਼ਮਾਨੇ 'ਚ ਬੈਠੇ ਆ, ਇਹ ਵੀ ਇੱਕ ਬੜੀ ਵੱਡੀ ਸਪੋਰਟ ਹੋ ਜਾਂਦੀ ਹੈ, ਜਿਹਨੂੰ ਆਪਾਂ ਕਹਿੰਦੇ ਨੇ ਤਨ ਮਨ ਧਨ। ਜੇ ਤੁਸੀਂ ਸੱਚੀ ਮੁੱਚੀ ਮਨ ਕਰਕੇ ਸਪੋਰਟ ਕਰਨਾ ਚਾਹੁੰਦੇ ਹੋ ਤੇ ਮਨ ਕਰਕੇ ਸਪੋਰਟ ਤੁਸੀਂ ਇਸ ਢੰਗ ਨਾਲ ਵੀ ਕਰ ਸਕਦੇ ਹੋ। ਜੇ ਤੁਸੀਂ ਤਨ ਕਰਕੇ ਨਹੀਂ ਆ ਸਕਦੇ, ਆਪਣੇ ਇਹਨਾਂ ਗਿਆਨ ਇੰਦਰੀਆਂ ਦੇ ਨਾਲ ਬੋਲ ਕਰਕੇ ਸੰਗਤਾਂ ਨੂੰ ਪ੍ਰੇਰਨਾ ਕਰ ਦਿਓ, ਭਾਈ ਤੁਸੀਂ ਤਾਂ ਪਹੁੰਚੋ, ਅਸੀਂ ਦੂਰ ਬੈਠੇ, ਅਸੀਂ ਨਹੀਂ ਪਹੁੰਚ ਸਕਦੇ, ਤੁਸੀਂ ਪਹੁੰਚੋ। ਕੱਲ੍ਹ ਹੀ ਇੱਥੇ ਬੈਠਿਆਂ ਭਾਈ ਮਨਜੀਤ ਸਿੰਘ ਨਿਆਲ, ਉਹ ਵੀਰ ਆਏ ਹੋਏ ਸਨ ਆਜ਼ਾਦ ਯੂਨੀਅਨ ਵਾਲੇ, ਉਹਨਾਂ ਨੇ ਦੱਸਿਆ ਕਿ ਜਦੋਂ ਸੰਘਰਸ਼ ਦੌਰਾਨ ਹਰਿਆਣਾ ਦਾ ਇੱਕ ਕਿਸਾਨ ਆਗੂ ਜਿਹੜਾ ਉਹਨਾਂ ਨੂੰ ਗ੍ਰਿਫਤਾਰ ਕਰਨ ਦਾ ਚੱਕਰ ਪੈ ਗਿਆ ਤੇ ਕਹਿੰਦੇ ਅਸੀਂ ਦਸ ਹਜ਼ਾਰ ਕਿਸਾਨ ਪੰਜਾਬ ਚੋਂ ਭੇਜੇ ਸੀ ਉਸ ਮਸਲੇ ਵਾਸਤੇ, ਦਸ ਹਜ਼ਾਰ। ਤੇ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਦਸ ਹਜ਼ਾਰ ਕੀ ਕਿਤੇ ਇਸ ਤੋਂ ਵੱਧ ਗਿਣਤੀ ਸੀ ਜਿਹੜੇ ਆਪਾਂ ਬਾਰਡਰਾਂ ਤੇ ਜਾ ਕੇ ਬੈਠੇ ਹੋਏ ਸੀ। ਕਈ ਕਈ ਕਿਲੋਮੀਟਰਾਂ ਤੱਕ ਜਿਹੜਾ ਕਈ ਕਈ ਕਿਲੋਮੀਟਰਾਂ ਤੱਕ ਟਰਾਲੀਆਂ ਸਾਡੀਆਂ ਖੜੀਆਂ ਹੋਈਆਂ ਸਨ। ਸੋ ਗੁਰਮੁਖੋ, ਹੁਣ ਸਮਾਂ ਆ, ਗੁਰੂ ਸਾਹਿਬ ਨੇ ਤਾਂ ਸਾਡੇ ਹਰ ਮੋਰਚੇ 'ਚ ਸਾਡਾ ਸਿਰਫ ਰੂਹਾਨੀ ਨਹੀਂ, ਸਾਡੇ ਲੰਗਰ ਪ੍ਰਸ਼ਾਦਾ ਸਾਰਾ ਗੁਰੂ ਘਰਾਂ 'ਚੋਂ ਹੀ ਆਉਂਦਾ। ਫਿਰ ਚਾਹੇ ਉਹ ਯੂਨੀਵਰਸਿਟੀ ਦਾ ਮੋਰਚਾ ਹੋਏ ਤੇ ਚਾਹੇ ਕੋਈ ਕਿਸਾਨੀ ਮੋਰਚਾ ਹੋਏ, ਚਾਹੇ ਇਹ ਯੂਨੀਅਨ ਦਾ ਮੋਰਚਾ ਹੋਏ, ਕੋਈ ਵੀ ਮੋਰਚਾ ਹੋਏ, ਗੁਰੂ ਕਾ ਲੰਗਰ ਉੱਥੇ ਪਹੁੰਚਦਾ ਹੈ। ਤੇ ਜਿਸ ਗੁਰੂ ਦਾ ਲੰਗਰ ਆਪਾਂ ਛਕ ਕੇ ਮੋਰਚੇ ਜਿੱਤਦੇ ਹਾਂ, ਤੇ ਜੇ ਅੱਜ ਉਸ ਗੁਰੂ ਦਾ ਮੋਰਚਾ ਲੱਗਿਆ ਹੋਇਆ ਤੇ ਭਾਈ ਫਿਰ ਸਾਡਾ ਪਹੁੰਚਣਾ ਤਾਂ ਬਣਦਾ। ਸਹਿਮਤ ਹੋ ਇਸ ਗੱਲ ਦਾ? ਸਹਿਮਤ ਹੋ ਭਾਈ? ਜੇ ਸਹਿਮਤ ਹੋ ਤਾਂ ਆਪਣਾ ਰਿਐਕਸ਼ਨ ਜ਼ਰੂਰ ਦੇ ਦਿਓ, ਇਹਨੂੰ ਸ਼ੇਅਰ ਕਰ ਦਿਓ। ਜਿਹੜਾ ਗੁਰੂ ਸਾਨੂੰ ਸਾਰੇ ਮੋਰਚੇ ਜਿਤਾਉਂਦਾ ਹੈ, ਜਿਹੜਾ ਗੁਰੂ ਵੈਸੇ ਤਾਂ ਸਾਡੇ ਘਰਾਂ 'ਚ ਵੀ ਲੰਗਰ ਪ੍ਰਸ਼ਾਦਾ ਉਹਦੀ ਮਿਹਰ ਦੇ ਨਾਲ ਹੀ ਪੱਕਦਾ, ਪਰ ਜਿਹੜਾ ਮੋਰਚਿਆਂ ਤੇ ਵੀ ਸਾਨੂੰ ਪੱਕਿਆ ਪਕਾਇਆ ਲੰਗਰ ਉੱਥੇ ਤੇਰਾਂ ਮਹੀਨੇ ਛਕਾਉਂਦਾ ਰਿਹਾ, ਜਿਸ ਬਾਬੇ ਨਾਨਕ ਦੀ ਪ੍ਰਤੱਖ ਕਿਰਪਾ ਦੀਆਂ ਕਹਾਣੀਆਂ ਅੱਜ ਵੀ ਕਿਤੇ ਦੇਸ਼ ਦੁਨੀਆ 'ਚ ਜਿੱਥੇ ਵੀ ਬੈਠੇ ਕੋਈ ਚਾਰ ਵੀਰ ਬਹਿੰਦੇ ਆ ਨਾ, ਜਦੋਂ ਕਿਸਾਨੀ ਮੋਰਚੇ ਦੀ ਗੱਲ ਕਰਦੇ ਤੇ ਉੱਥੇ ਕਹਿੰਦੇ ਉੱਥੇ ਮਹਾਰਾਜ ਦੀ ਮਿਹਰ ਬੜੀ ਪ੍ਰਤੱਖ ਵਰਤਦੀ ਸੀ। ਤੇ ਉਹਦੀ ਮਿਹਰ ਵਰਤਦੀ ਹੈ, ਪ੍ਰਤੱਖ ਵਰਤਦੀ ਹੈ। ਅੱਜ ਉਹ ਬਾਪੂ ਸਾਡੇ ਵੱਲ ਵੇਖਣ ਡਿਆ ਕਿ ਭਾਈ ਮੇਰੇ ਬੱਚੇ ਫਿਰ ਕੀ ਕਰਦੇ ਨੇ।
ਆਪਾਂ ਹੈ ਤਾਂ ਉਹਦੇ ਹੀ ਬੱਚੇ ਆ ਨਾ ਭਾਈ ਵੀਰੋ, ਆਪਾਂ ਹੈ ਤਾਂ ਉਹਦੇ ਹੀ ਬੱਚੇ ਆ। ਤੂੰ ਸਾਂਝਾ ਸਾਹਿਬ ਬਾਪ ਹਮਾਰਾ, ਸਾਡੇ ਸਾਰਿਆਂ ਦੇ ਸਾਂਝੇ ਬਾਪ ਦੇ ਵਾਸਤੇ ਇਕੱਤੀ ਤਰੀਕ ਨੂੰ ਆਓ। ਮੈਂ ਸਮਝਦਾ ਜਿਹੜੇ ਆਲੇ ਦੁਆਲੇ ਆ ਦੋ ਤਿੰਨ ਜ਼ਿਲ੍ਹੇ ਨੇ ਸਾਡੇ, ਪਟਿਆਲਾ ਹੋ ਗਿਆ, ਸੰਗਰੂਰ ਹੋ ਗਿਆ, ਇਧਰੋਂ ਨਾਲ ਲੱਗਦਾ ਹਰਿਆਣੇ ਦਾ ਹੋ ਗਿਆ ਇੱਕ ਖੇਤਰ, ਇਧਰੋਂ ਬਠਿੰਡੇ ਤੱਕ। ਮੈਨੂੰ ਅੱਜ ਪਤਾ ਲੱਗਿਆ ਸੀ ਕਿ ਭਾਰਤੀ ਕਿਸਾਨ ਯੂਨੀਅਨ ਡੱਲੇਵਾਲ ਸਾਹਿਬ ਵਾਲੇ ਸਿੱਧੂਪੁਰ ਜਿਹੜਾ ਉਹਨਾਂ ਦਾ ਜਥਾ ਜਿਹੜਾ ਬੜੇ ਵੱਡੇ ਪੱਧਰ ਤੇ ਆ ਰਿਹਾ ਜੀ। ਬਠਿੰਡੇ ਤੋਂ ਵੀ ਕਈ ਬੱਸਾਂ ਜਿਹੜੀਆਂ ਆ ਰਹੀਆਂ ਨੇ, ਹੋਰ ਵੀ ਸਾਰੇ ਪਾਸੇ ਸਾਰਿਆਂ ਜ਼ਿਲ੍ਹਿਆਂ ਤੋਂ ਹੀ ਸੰਗਤ ਪਹੁੰਚ ਰਹੀ ਆ। ਹਾਂ, ਮੈਂ ਗੱਲ ਇਹ ਕਰਨ ਲੱਗਾ ਸੀ ਵੀ ਲਾਗਲੇ ਜ਼ਿਲ੍ਹੇ ਤਾਂ ਮੋਟਰਸਾਈਕਲਾਂ 'ਚ ਵੀ ਮਤਲਬ ਸੌ ਸੌ ਦੋ ਦੋ ਸੌ ਦਾ ਤੇਲ ਪੈਣਾ ਤੇ ਦੋ ਤਿੰਨ ਜਾਣੇ ਚੜ੍ਹ ਕੇ ਆ ਜਾਓ ਭਾਈ। ਜੇ ਦੋ ਦੋ ਜਾਣੇ ਵੀ ਆ ਜਾਈਏ, ਕਹਿਣ ਵਾਲੇ ਤਾਂ ਹੋਵਾਂਗੇ ਨਾ ਭਈ ਜਦੋਂ ਗੁਰੂ ਗ੍ਰੰਥ ਸਾਹਿਬ ਦੇ ਸਤਿਕਾਰ ਦਾ ਮੋਰਚਾ ਲੱਗਾ ਸੀ ਨਾ, ਤੇ ਆਪਾਂ ਵੀ ਗਏ ਸੀ। ਮੈਂ ਵੈਸੇ ਗੱਲ ਅੱਗੇ ਵੀ ਇੱਕ ਦੋ ਵਾਰੀ ਕੀਤੀ ਆ, ਇਹ ਮੋਰਚਾ ਤਾਂ ਜਿੱਤਿਆ ਹੀ ਜਾਣਾ ਹੈ। ਅੱਜ ਨਾ ਜਿੱਤਿਆ ਜਾਊ, ਹੋਰ ਹਫ਼ਤੇ ਤੱਕ ਜਿੱਤਿਆ ਜਾਊ, ਦੋ ਹਫ਼ਤੇ ਲੱਗ ਜਾਣਗੇ, ਤਿੰਨ ਲੱਗ ਜਾਣਗੇ, ਕਿਉਂਕਿ ਇਹ ਗੱਲ ਤਾਂ ਸਰਕਾਰ ਵੀ ਕਹਿ ਰਹੀ ਹੈ ਨਾ ਕਿ ਕੁਝ ਹਫ਼ਤੇ। ਪਰ ਸਾਡੇ ਵਾਸਤੇ ਚਿੰਤਾ ਦਾ ਵਿਸ਼ਾ ਇਹ ਆ ਕਿ ਕਿਤੇ ਕੁਝ ਹਫ਼ਤੇ ਕੁਝ ਮਹੀਨਿਆਂ 'ਚ ਨਾ ਬਦਲ ਜਾਣ, ਕਿਉਂਕਿ ਇਹ ਨਾ ਹੋਏ ਵੀ ਲਮਕਾਉਂਦੇ ਲਮਕਾਉਂਦੇ ਇੰਨਾ ਲਮਕਾ ਜਾਣ ਕਿ ਅੱਗੋਂ ਜਾ ਕੇ ਗਵਰਨਰ ਸਾਹਿਬ ਦੇ ਵੀ ਸਾਈਨ ਹੋਣੇ ਨੇ ਤੇ ਉਧਰੋਂ ਕਿਤੇ ਇਲੈਕਸ਼ਨ ਕੋਡ ਲੱਗ ਗਿਆ ਤੇ ਫੇਰ ਇਹਨਾਂ ਦੇ ਹੱਥ ਝਾੜ ਝੂੜ ਕੇ ਇਹਨਾਂ ਨੇ ਫੇਰ ਸਾਈਡ ਤੇ ਹੋ ਜਾਣਾ ਤੇ ਆਪਾਂ ਕੀ ਕਰਾਂਗੇ। ਤੇ ਇੰਨੇ ਸਮੇਂ ਦੇ ਵਿੱਚ ਮੈਂ ਪੰਜਾਬੀਆਂ ਨੂੰ, ਖਾਸ ਤੌਰ ਤੇ ਗੁਰਦੁਆਰਾ ਪ੍ਰਬੰਧਕ ਵੀਰਾਂ ਨੂੰ ਇਹ ਬੇਨਤੀ ਕਰਦਾ, ਭਾਈ ਇਲੈਕਸ਼ਨ ਵਾਲਾ ਸਾਲ ਆ ਗਿਆ ਜੇ, ਇਹਨਾਂ ਦੇ ਵਾਸਤੇ ਬੇਅਦਬੀ ਸਿਰਫ ਇੱਕ ਮੁੱਦਾ ਆ, ਇੱਕ ਦੂਜੇ ਦੇ ਪ੍ਰਬੰਧ ਨੂੰ ਨੀਵਾਂ ਦਿਖਾਉਣ ਦੇ ਵਾਸਤੇ ਇਹ ਕੁਝ ਕਰਦੇ ਆਏ ਤੇ ਇਹਨਾਂ ਨੇ ਕਰਨਾ ਜੇ। ਹੁਣ ਵੀ ਤੁਸੀਂ ਵੇਖੋ ਪਿਛਲੇ ਇੱਕ ਮਹੀਨੇ 'ਚ ਕਿੰਨਾ ਕੁਝ ਹੋ ਗਿਆ, ਕੈਸੇ ਕੈਸੇ ਦੁਸ਼ਟ ਜੰਮ ਪਏ ਨੇ। ਆ ਠੀਕਰੀਵਾਲ ਪਿੰਡ ਦੇ ਵਿੱਚ ਵੇਖੋ ਕੈਸੇ ਦੁਸ਼ਟ ਨੇ। ਮੈਂ ਸਮਝਦਾ ਕਿ ਉਹਨਾਂ ਨੂੰ ਕੀ ਕਹੀਏ, ਸਿਰਫ ਆਪਣੀਆਂ ਛੋਟੀਆਂ-ਛੋਟੀਆਂ ਜਿਹੜੀਆਂ ਗੱਲਾਂ ਸਾਹਮਣੇ ਜਿਹੜੀਆਂ ਪੁਲਿਸ ਪ੍ਰਸ਼ਾਸਨ ਲੈ ਕੇ ਆਇਆ, ਵੈਸੇ ਤਾਂ ਪੁਲਿਸ ਪ੍ਰਸ਼ਾਸਨ ਦਾ ਵੀ ਪਤਾ ਨਹੀਂ ਹੁੰਦਾ ਇਹਨਾਂ ਦੀਆਂ ਕਹਾਣੀਆਂ ਕਿੰਨੀਆਂ ਸੱਚੀਆਂ ਤੇ ਕਿੰਨੀਆਂ ਉੱਦਾਂ ਹੀ ਇਹਨਾਂ ਦੀਆਂ ਬਣਾਈਆਂ ਹੁੰਦੀਆਂ ਨੇ। ਪਰ ਜਿਹੜੀ ਗੱਲ ਉਹ ਕਹਿੰਦੇ ਵੀ ਮੈਨੂੰ ਸਰੋਪਾ ਨਹੀਂ ਪਾਇਆ ਇਸ ਵਾਸਤੇ ਮੇਰੀ ਉਹਦੇ ਨਾਲ ਲੱਗਦੀ ਸੀ, ਉਹ ਹੁਣ ਜਿਹੜਾ ਤੂੰ ਸਰੋਪਾ ਪਵਾ ਲਿਆ ਇਹ ਤਾਂ ਜਨਮਾਂ ਜਨਮਾਂ ਦਾ ਕਲੰਕ ਖੱਟ ਲਿਆ। ਉਹ ਦੁਸ਼ਟਾ ਜਨਮਾਂ ਜਨਮਾਂ ਦਾ ਕੁੱਲ ਘਾਤੀ ਬਣ ਗਿਆ ਤੂੰ ਹੁਣ।
ਕੁੱਲ ਘਾਤੀ ਬਣ ਗਿਆ, ਕੁੱਲ ਘਾਤੀ। ਸੋ ਐਸੇ ਦੁਸ਼ਟਾਂ ਨੂੰ ਨਕੇਲ ਪਾਓ ਸਰਕਾਰ ਜੀ, ਇਹਨਾਂ ਨੂੰ ਨਕੇਲ ਪਾਓ ਤੇ ਤੁਰੰਤ ਪਾਓ। ਇਸ ਤੋਂ ਪਹਿਲਾਂ ਕਿ ਇੱਕ ਹੋਰ ਮੰਦਭਾਗੀ ਖਬਰ ਸਾਨੂੰ ਸੁਣਨ ਨੂੰ ਮਿਲੇ, ਇਹਨਾਂ ਨੂੰ ਨਕੇਲ ਪਾ ਦਿਓ, ਇਹਨਾਂ ਨੂੰ ਡਰ ਹੋਏ। ਆ ਮੈਨੂੰ ਵੀਰ ਦੱਸਦਾ ਪਿਆ ਸੀ ਸਨੌਰ ਤੋਂ, ਅੱਜ ਉਹ ਵੀਰ ਦੇ ਨਾਲ ਗੱਲ ਹੋ ਰਹੀ ਸੀਗੀ ਸ਼ਹਿਰੀ ਰਿਆੜ ਕਰਕੇ। ਉਹ ਕਹਿੰਦਾ ਕਿ ਮੈਨੂੰ ਪਤਾ ਲੱਗਾ ਸੀ ਪਿਛਲੇ ਦਿਨੀ ਕਿ ਜਦੋਂ ਬੇਅਦਬੀ ਸਨੌਰ ਵਾਲੇ ਉਹ ਦੁਸ਼ਟ ਨੇ ਕੀਤੀ ਤੇ ਤਿੰਨ ਚਾਰ ਦਿਨ ਬਾਅਦ ਉਹ ਬੇਲ ਐਪਲੀਕੇਸ਼ਨ ਲਵਾਉਣ ਨੂੰ ਫਿਰਦਾ ਸੀਗਾ। ਇਸੇ ਕਰਕੇ ਬੈਠਾ ਭਾਈ ਗੁਰਜੀਤ ਸਿੰਘ ਖਾਲਸਾ ਉੱਤੇ। ਕਈ ਪੁੱਛਦੇ ਆ ਨਾ ਵੀ ਕੀ ਲੋੜ ਆ, ਕਾਨੂੰਨ ਤਾਂ ਅੱਗੇ ਵੀ ਹੈਗਾ। ਕਾਨੂੰਨ ਅੱਗੇ ਆਹੀ ਜੇ ਕਿ ਅੱਜ ਬੇਅਦਬੀ ਕਰੋ ਤੇ ਚੌਥੇ ਦਿਨ ਤੁਸੀਂ ਬੇਲ ਦੀ ਐਪਲੀਕੇਸ਼ਨ ਲਾ ਲਓ। ਇਹ ਕਾਨੂੰਨ ਹੈ, ਚੌਥੇ ਦਿਨ ਜ਼ਮਾਨਤ ਦੀ ਐਪਲੀਕੇਸ਼ਨ ਲਾ ਲਓ। ਇਸ ਕਾਨੂੰਨ ਦਾ ਕਰਕੇ ਹੀ ਅਸੀਂ ਸਾਰੇ ਤੜਫਦੇ ਪਏ ਆ। ਆਓ ਇੱਕ ਦਿਨ ਆਪਾਂ ਸਾਰੇ ਰਲ ਕੇ ਤੜਫ ਲਈਏ, ਵੇਖਿਓ ਉਸੇ ਦਿਨ ਹੀ ਸਰਕਾਰ ਭੱਜੀ ਫਿਰਦੀ। ਤੇ ਐਰਕਾਂ ਇਕੱਠ ਤਗੜਾ ਹੋਣਾ ਜੇ, ਉਸ ਤਗੜੇ ਦੇ ਵਿੱਚ ਤੁਸੀਂ ਵੀ ਆ ਜਾਓ। ਤੁਸੀਂ ਵੀ ਆਖਿਆ ਕਰੋਗੇ ਆਪਣੇ ਦੋਹਤਿਆਂ ਪੋਤਿਆਂ ਨੂੰ, ਪੋਤੀਆਂ ਦੋਹਤੀਆਂ ਨੂੰ, ਉਹ ਅਸੀਂ ਸੰਘਰਸ਼ ਕੀਤਾ ਸੀ ਤੇ ਅਸੀਂ ਮੋਰਚਾ ਜਿੱਤਿਆ ਸੀ। ਫਿਰ ਤੁਸੀਂ ਉਸ ਦੇ ਭਾਗੀਦਾਰ ਬਣ ਜਾਓਗੇ, ਉਹਦੇ ਹਿੱਸੇਦਾਰ ਬਣ ਜਾਓਗੇ। ਸੋ ਮੈਂ ਫਿਰ ਕਹਿਣਾ, ਜਿਹੜੇ ਕਥਾਵਾਚਕ, ਪ੍ਰਚਾਰਕ, ਢਾਡੀ, ਕਵੀਸ਼ਰ, ਜਿਨ੍ਹਾਂ ਨੂੰ ਸੰਗਤਾਂ ਸੁਣਦੀਆਂ ਨੇ, ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਭਾਈ, ਜਿਸ ਗੁਰੂ ਦਾ ਆਪਾਂ ਖਾਂਦੇ ਆ ਨਾ, ਉਹਦੇ ਵਾਸਤੇ ਇਹ ਅਨਾਉਂਸਮੈਂਟਾਂ ਜ਼ਰੂਰ ਕਰ ਦਿਆ ਕਰੋ। ਅਸੀਂ ਤਾਂ ਹਮ ਕੂਕਰ ਤੇਰੇ ਦਰਬਾਰ ਭੌਂਕਿਆ ਅੱਗੇ ਬੰਦਰ ਪਸਾਰ, ਅਸੀਂ ਤਾਂ ਭੌਂਕੀ ਜਾਣਾ, ਅਸੀਂ ਅੱਗੇ ਵੀ ਭੌਂਕਦੇ ਹਾਂ, ਗਾਂਹ ਵੀ ਭੌਂਕੀ ਜਾਣਾ। ਭਾਈ ਤੁਸੀਂ ਵੀ ਹਿੱਸਾ ਪਾ ਲਓ, ਤੁਸੀਂ ਵੀ ਹਿੱਸਾ ਪਾ ਲਓ। ਮਤ ਸ਼ਰਮਿੰਦਾ ਥੀ ਵਹੀਂ ਸਾਈਂ ਦੇ ਦਰਬਾਰ, ਤੇ ਉਸ ਮਾਲਕ ਦੇ ਦਰ ਤੇ ਜਾ ਕੇ ਸ਼ਰਮਿੰਦਗੀ ਨਾ ਝੱਲਣੀ ਪਏ। ਬੇਨਤੀ ਪ੍ਰਵਾਨ ਕਰਿਓ। ਸੋ ਗੁਰਮੁਖੋ, ਇਹਨੂੰ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਅੱਗੇ ਤੋਂ ਅੱਗੇ ਪਹੁੰਚਾਓ। ਮੀਡੀਆ ਵਾਲੇ ਵੀਰ ਵੀ ਇਹਦਾ ਕੋਈ ਵੀ ਅੰਸ਼ ਜਿਹੜਾ ਵਾ ਉਹਨੂੰ ਅੱਗੇ ਕਰ ਸਕਦੇ ਆ, ਸ਼ੇਅਰ ਕਰ ਸਕਦੇ ਆ। ਤੁਹਾਡਾ ਸਹਿਯੋਗ ਬੜਾ ਜ਼ਰੂਰੀ ਹੈ। ਆਓ ਸੱਚੀ ਸਰਕਾਰ ਦੇ ਵਾਸਤੇ ਕੁਝ ਕਰ ਲਈਏ।
ਇਹ ਭੂਪਤ ਸਭ ਦਿਵਸ ਚਾਰ ਕੇ ਝੂਠੇ ਕਰਤ ਨਵਾਜਾ। ਆਓ ਸੱਚੀ ਸਰਕਾਰ ਦੇ ਵਾਸਤੇ, ਉਹ ਸੱਚੇ ਪਾਤਸ਼ਾਹ ਦੇ ਵਾਸਤੇ ਆਪਾਂ ਵੀ ਕੁਝ ਕਰ ਲਈਏ। ਜੇ ਸਾਡੀ ਕਲਮ ਦੇ ਵਿੱਚ ਰੱਬ ਨੇ ਕੋਈ ਤਾਕਤ ਦਿੱਤੀ ਹੈ, ਜੇ ਸਾਡੇ ਬੋਲਣ 'ਚ ਰੱਬ ਨੇ ਕੋਈ ਤਾਕਤ ਦਿੱਤੀ, ਜੇ ਸਾਡੇ ਹੱਥ 'ਚ ਕੋਈ ਮਾਈਕ ਰੱਬ ਨੇ ਫੜਾਇਆ ਜਿਹਦੇ ਵਿੱਚ ਤਾਕਤ ਹੈ, ਤੇ ਭਾਈ ਫਿਰ ਉਹਨੂੰ ਗੁਰੂ ਵਾਸਤੇ ਵਰਤ ਲਓ। ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਭਾਈ, ਚਾਰ ਸੌ ਅੱਸੀ ਦਿਨ ਹੋ ਗਏ ਨੇ ਉਹ ਵੀਰ ਉੱਤੇ ਚੜ੍ਹਿਆ ਬੈਠਾ ਹੈ। ਜੇ ਉਹ ਨਹੀਂ ਵਿਕਿਆ, ਜੇ ਉਹ ਨਹੀਂ ਡਰਿਆ, ਜੇ ਉਹ ਨਹੀਂ ਘਬਰਾਇਆ, ਜੇ ਉੱਤੇ ਡਟਿਆ ਬੈਠਾ, ਤਾਂ ਭਾਈ ਫਿਰ ਉਹਦੇ ਨਾਲ ਖਲੋਣਾ ਬਣਦਾ ਹੈ ਨਾ। ਟੈਸਟ ਤਾਂ ਥੋੜ੍ਹੇ ਦਿਨਾਂ ਦਾ ਹੁੰਦਾ ਵਾ, ਸਾਲਾਂ ਦਾ ਟੈਸਟ ਨਹੀਂ ਹੁੰਦਾ। ਜੇ ਆਪਾਂ ਸਾਲਾਂ ਦੇ ਟੈਸਟ ਵਿੱਚ ਪੈ ਰਹੇ ਹਾਂ ਨਾ, ਫਿਰ ਆਪਾਂ ਖਤਾ ਖਾ ਜਾਵਾਂਗੇ, ਕੌਮ ਦੇ ਵਾਸਤੇ ਨੁਕਸਾਨਦੇਹ ਹੋਏਗਾ, ਕੌਮ ਦੇ ਵਾਸਤੇ ਨੁਕਸਾਨਦੇਹ ਹੋਏਗਾ ਜੇ ਅੱਜ ਅਸੀਂ ਉਸ ਵੀਰ ਦੇ ਨਾਲ ਨਾ ਖੜੋਤੇ। ਮੈਂ ਸਾਰੇ ਉਹਨਾਂ ਜਥੇਬੰਦੀਆਂ ਦੇ ਪ੍ਰਧਾਨ ਸਾਹਿਬਾਨ ਨੂੰ, ਸਾਰੀਆਂ ਜਥੇਬੰਦੀਆਂ ਦੇ ਜ਼ਿਲ੍ਹਾ ਜਥੇਦਾਰ, ਬਲਾਕ ਪੱਧਰ ਦੇ ਜਥੇਦਾਰ, ਪਿੰਡ ਪੱਧਰ ਦੇ ਜਥੇਦਾਰ, ਸਾਰੀਆਂ ਜਥੇਬੰਦੀਆਂ ਨੂੰ ਬੇਨਤੀ ਕਰਦਾ ਭਾਈ ਤਗੜੇ ਹੋ ਕੇ ਨਿਕਲੋ। ਹੋਲੇ ਮਹੱਲੇ ਲਈ ਟਰਾਲੀਆਂ ਤੋਰਨੀਆਂ ਨੇ ਉਦੋਂ ਪਹਿਲਾਂ, ਜੇ ਹੋਲੇ ਮਹੱਲੇ ਤੋਂ ਪਹਿਲਾਂ ਜੇ ਇੱਥੇ ਟਰਾਲੀਆਂ ਤੋਰ ਲਈਆਂ ਤੇ ਫੇਰ ਹੋਲੇ ਮਹੱਲੇ ਦੀ ਸਾਡੀ ਉਹ ਖੁਸ਼ੀ ਕੁਝ ਹੋਰ ਹੋਏਗੀ, ਕਿਉਂਕਿ ਅਸੀਂ ਗੁਰੂ ਦੇ ਵਾਸਤੇ ਕੁਝ ਕਰਕੇ ਗੁਰੂ ਦੇ ਵਾਸਤੇ ਕੁਝ ਤਾਂ ਕਰ ਲਈਏ, ਕੁਝ ਤਾਂ ਕਰ ਲਈਏ, ਕੋਈ ਇੱਕ ਦਿਨ ਹੀ ਕੱਢ ਲਈਏ, ਕੁਝ ਕੁਝ ਘੰਟੇ ਹੀ ਕੱਢ ਲਈਏ। ਜਿਹੜੇ ਇੱਕ ਵਾਰੀ ਵੀ ਨਹੀਂ ਆਏ ਤਾਂ ਭਾਈ ਜ਼ਰੂਰ ਆਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।